ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ Baba Hazara Singh Ji, ਪੂਰਨ ਬ੍ਰਹਮ ਗਿਆਨੀ, ਛੋਟੇ ਘੁੰਮਣਾ ਵਾਲੇ। ਸੋ ਉਹਨਾਂ ਦੇ ਜੀਵਨ ਦੇ ਵਿੱਚੋਂ ਆਪਾਂ ਕੁਝ ਸਾਖੀਆਂ ਦੀ ਲਗਾਤਾਰ ਆਪ ਜੀ ਦੇ ਨਾਲ ਸਾਂਝ ਪਾਉਂਦੇ ਆ ਰਹੇ ਹਾਂ। ਸੋ ਅੱਜ ਵੀ ਉਹਨਾਂ ਸਾਖੀਆਂ ਦੇ ਵਿੱਚੋਂ, ਉਹਨਾਂ ਦੇ ਜੀਵਨ ਦੇ ਵਿੱਚੋਂ ਜਿਹੜੇ ਜਿਹੜੇ ਬਾਬਾ ਜੀ ਨੇ ਸੰਗਤਾਂ ਦੇ ਨਾਲ ਕੌਤਕ ਕੀਤੇ, ਸੋ ਆਪ ਜੀ ਸਰਵਣ ਕਰ ਰਹੇ ਹੋ। ਆਓ ਇੱਕ ਹੋਰ ਕੌਤਕ ਬਾਬਾ ਜੀ ਦਾ ਸਰਵਣ ਕਰੀਏ। ਸੋ ਸਰਦਾਰ ਪਿਆਰਾ ਸਿੰਘ ਜੀ ਛੋਟੇ ਘੁੰਮਣਾ, ਜੋ ਕਿ ਘੁੰਮਣਾ ਦੇ ਹੀ ਵਸਨੀਕ ਹਨ, ਉਹਨਾਂ ਦੇ ਕਹਿਣ ਮੁਤਾਬਕ ਕਿ ਮੈਂ ਸ਼ਰਾਬ ਬੜੀ ਕੱਢਦਾ ਸੀ ਤੇ ਪੀਂਦਾ ਸੀ। ਇੱਕ ਦਿਨ ਮੈਂ ਤੇ ਮੇਰਾ ਰਿਸ਼ਤੇਦਾਰ ਬਾਬਾ ਜੀ ਦੇ ਦਰਸ਼ਨ ਕਰਨ ਲਈ ਬਾਬਾ ਜੀ ਦੇ ਕੋਲ ਗਏ ਤੇ ਮੱਥਾ ਟੇਕ ਕੇ ਬੈਠ ਗਏ। ਤੇ ਜਿਹੜਾ ਮੇਰੇ ਨਾਲ ਦੂਸਰਾ ਸਾਥੀ ਗਿਆ ਸੀ, ਉਸਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ, ਇਹ ਪਿਆਰਾ ਸਿੰਘ ਸ਼ਰਾਬ ਪੀ ਕੇ ਲੋਕਾਂ ਨੂੰ ਗਾਲਾਂ ਬੜੀਆਂ ਕੱਢਦਾ, ਇਹਦੇ ਤੇ ਮਿਹਰ ਕਰੋ। ਜਦੋਂ ਬਾਬਾ ਜੀ ਨੇ ਇਹ ਗੱਲ ਸੁਣੀ ਤਾਂ ਬਾਬਾ ਜੀ ਨੇ ਪਿਆਰਾ ਸਿੰਘ ਦੀ ਬਾਂਹ ਫੜ ਲਈ ਤੇ ਬਾਂਹ ਫੜ ਕੇ ਕਹਿਣ ਲੱਗੇ, ਸ਼ਰਾਬ ਛੱਡ ਦੇ, ਨਹੀਂ ਤਾਂ ਔਖਾ ਹੋਵੇਗਾ। ਜਦੋਂ ਇਹ ਬਚਨ ਬਾਬਾ ਜੀ ਦੇ ਸਰਦਾਰ ਪਿਆਰਾ ਸਿੰਘ ਜੀ ਨੇ ਸੁਣੇ ਤਾਂ ਕਹਿਣ ਲੱਗੇ, ਮੇਰੀ ਰੂਹ ਕੰਬ ਗਈ ਤੇ ਮੈਂ ਉੱਠ ਕੇ ਬੇਨਤੀ ਕੀਤੀ, ਮਹਾਰਾਜ ਜੀ, ਜੇ ਤੁਹਾਡਾ ਹੱਥ ਹੋਵੇ ਤਾਂ ਮੈਂ ਛੱਡ ਸਕਦਾ ਹਾਂ। ਤੇ ਬਾਬਾ ਜੀ ਨੇ ਫਿਰ ਵਚਨ ਕੀਤਾ, ਚੱਲ 3 ਸਾਲ ਲਈ ਛੱਡ ਦੇ। ਤੇ ਮੈਂ ਬਾਬਾ ਜੀ ਦੇ ਅੱਗੇ ਸੀਸ ਝੁਕਾਇਆ ਤੇ ਆਖਿਆ, ਬਾਬਾ ਜੀ, ਤੁਸੀਂ ਮਿਹਰ ਕਰੋ ਤਾਂ ਮੈਂ ਛੱਡ ਸਕਦਾ ਹਾਂ, ਤੇ ਆਪ ਜੀ ਕਿਰਪਾ ਕਰੋ, ਮੇਰਾ ਸਦਾ ਲਈ ਖਹਿੜਾ ਛੁੱਟ ਜਾਏ। ਸੋ ਬਾਬਾ ਜੀ ਨੇ ਕਿਰਪਾ ਕੀਤੀ, ਉਹਨਾਂ ਦਾ 3 ਸਾਲਾਂ ਤੋਂ ਬਾਅਦ ਕਦੇ ਜੀਅ ਨਹੀਂ ਕੀਤਾ। ਸੋ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਘਰ ਕੋਈ ਸੰਤਾਨ ਨਹੀਂ ਸੀ। ਤੇ ਮੈਂ ਤੇ ਮੇਰੀ ਪਤਨੀ ਅੰਮ੍ਰਿਤਸਰ ਸਾਹਿਬ ਮੱਸਿਆ ਤੇ ਜਾਇਆ ਕਰਦੇ ਸਨ। ਸੋ 5 ਸਾਲ ਕਹਿੰਦੇ ਹੋ ਗਏ ਲਗਾਤਾਰ ਨੇਮ ਨਾਲ ਜਾਂਦਿਆਂ ਨੂੰ। ਤੇ ਵਿਆਹ ਦੇ ਤਕਰੀਬਨ 15 ਸਾਲ ਮਗਰੋਂ ਸਾਡੇ ਘਰ ਇੱਕ ਪੁੱਤਰੀ ਨੇ ਜਨਮ ਲਿਆ।
ਤੇ ਇੱਕ ਵਾਰ ਮੈਂ ਤੇ ਮੇਰੀ ਘਰਵਾਲੀ ਕਹਿੰਦੇ ਮੱਸਿਆ ਅੰਮ੍ਰਿਤਸਰ ਸਾਹਿਬ ਜਾਣ ਲੱਗੇ ਤਾਂ ਬਾਬਾ ਜੀ ਸੂਏ ਤੇ ਮਿਲ ਪਏ। ਤੇ ਆਪਾਂ ਦੋਵਾਂ ਜੀਆਂ ਨੇ ਜਾ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਬਾਬਾ ਜੀ ਨੇ ਪੁੱਛਿਆ ਕਿ ਭਾਈ ਕਿੱਥੇ ਚੱਲੇ ਹੋ? ਤੇ ਮੈਂ ਦੱਸਿਆ ਕਿ ਬਾਬਾ ਜੀ, ਅੰਮ੍ਰਿਤਸਰ ਸਾਹਿਬ ਮੱਸਿਆ ਨਹਾਉਣ ਚੱਲੇ ਹਾਂ। ਤੇ ਬਾਬਾ ਜੀ ਬੋਲੇ, ਜੇ ਤੇਰੀ ਮੱਸਿਆ ਇੱਥੇ ਹੀ ਬਣਾ ਦਈਏ ਤਾਂ ਪੈਸੇ ਖਰਚਣ ਦੀ ਕੀ ਲੋੜ ਹੈ? ਇੱਥੇ ਹੀ ਤੈਨੂੰ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਹੋ ਜਾਇਆ ਕਰਨਗੇ। ਤੇ ਜਿਹੜੇ ਹਜ਼ੂਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਬੋੜੀ ਸਾਹਿਬ ਦੇ ਦਰਸ਼ਨ ਕਰਨ। ਤੇ ਜੇ ਅਨੰਦਪੁਰ ਦੇ ਹੋਲੇ ਦੇ ਦਰਸ਼ਨ ਕਰਨੇ ਹੋਣ ਤਾਂ ਨੌਸ਼ਹਿਰੇ ਦਰਸ਼ਨ ਕਰ ਆਇਆ ਕਰੋ। ਸੋ ਮੈਂ ਉਹਨਾਂ ਦਾ ਬਚਨ ਮੰਨ ਕੇ ਲਗਾਤਾਰ ਇਵੇਂ ਹੀ ਕਰਦਾ ਰਿਹਾ। ਤੇ ਫਿਰ ਮੈਂ ਉਹਨਾਂ ਦੇ ਚਰਨਾਂ ਦੇ ਉੱਪਰ ਨਮਸਕਾਰ ਕੀਤੀ ਤੇ ਬਾਬਾ ਜੀ ਨੇ ਆਪ ਕਿਰਪਾ ਕੀਤੀ ਤੇ ਆਪਣੇ ਸਿਰ ਦਾ ਸਰਪਾਉ ਜੋ ਪਰਨਾ ਬੰਨ੍ਹਦੇ ਸਨ, ਸੋ ਉਹ ਮੈਨੂੰ ਦੇ ਦਿੱਤਾ। ਇਸੇ ਤਰ੍ਹਾਂ ਬਾਬਾ ਜੀ ਦੀ ਬਖਸ਼ਿਸ਼ ਸਦਕਾ 18 ਪਰਨੇ ਸਰਦਾਰ ਪਿਆਰਾ ਸਿੰਘ ਜੀ ਨੂੰ ਬਾਬਾ ਜੀ ਨੇ ਬਖਸ਼ਿਸ਼ ਕੀਤੀ। ਸੋ ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਸਰਦਾਰ ਪਿਆਰਾ ਸਿੰਘ ਜੀ ਦੀ ਲੜਕੀ ਜਵਾਨ ਹੋ ਗਈ ਤੇ ਉਹਨਾਂ ਦੇ ਕਹਿਣ ਮੁਤਾਬਕ ਕਿ ਆਪਾਂ ਆਪਣੀ ਲੜਕੀ ਦਾ ਵਿਵਾਹ ਕਾਰਜ ਰੱਖ ਲਿਆ। ਸੋ ਦਿਨ ਰੱਖੇ ਗਏ, ਵਿਆਹ ਵਾਲਾ ਦਿਨ ਆ ਗਿਆ। ਸੋ ਆਪਾਂ ਬਾਬਾ ਜੀ ਨੂੰ ਮੰਨਦੇ ਸਾਂ ਤੇ ਬਾਬਾ ਜੀ ਨੇ ਮਲਪਕ ਖਾਣਿਆਂ ਦਾ ਬਿਲਕੁਲ ਵੀ ਸੇਵਨ ਨਹੀਂ ਕਰਨਾ ਤੇ ਨਾ ਕਿਸੇ ਨੂੰ ਕਰਾਉਣਾ, ਇਹ ਬਾਬਾ ਜੀ ਦੀ ਪ੍ਰਮੁੱਖ ਹਦਾਇਤ ਹੁੰਦੀ ਸੀ। ਸੋ ਜਦੋਂ ਲੜਕੀ ਦੇ ਵਿਆਹ ਦੇ ਦਿਨ ਆਏ ਤਾਂ ਸਾਰੀ ਬਰਾਦਰੀ ਤੇ ਰਿਸ਼ਤੇਦਾਰਾਂ ਨੇ ਜ਼ੋਰ ਪਾਇਆ ਕਿ ਲੜਕੀ ਦੇ ਵਿਆਹ ਦੇ ਵਿੱਚ ਮੀਟ ਜ਼ਰੂਰ ਪਾਉਣਾ ਹੈ। ਸੋ ਜਦੋਂ ਬਰਾਦਰੀ ਨੇ ਜ਼ਿਆਦਾ ਕਿਹਾ ਤਾਂ ਸਰਦਾਰ ਪਿਆਰਾ ਸਿੰਘ ਮੰਨ ਗਿਆ, ਤਾਂ ਇਹਨਾਂ ਨੇ ਬਰਾਤ ਨੂੰ ਮੀਟ ਪਾ ਬੈਠੇ। ਸੋ ਰੱਬ ਦਾ ਭਾਣਾ ਐਸਾ ਹੋਇਆ ਕਿ 15 ਦਿਨ ਵਿਆਹ ਨੂੰ ਹੋਏ ਸਨ। ਸੋ ਉਹਨਾਂ ਦਾ ਲੜਕਾ ਜੋ ਕਿ 14 ਕੁ ਸਾਲ ਦਾ ਸੀ, ਬੜਾ ਖੂਬਸੂਰਤ ਪੁੱਤਰ ਹਰਦਿਆਲ ਸਿੰਘ ਜਿਹਦਾ ਨਾਂ ਸੀ, ਉਹ ਗੁਜ਼ਰ ਗਿਆ।
ਤੇ ਸਾਰਾ ਪਰਿਵਾਰ ਰੋਂਦਾ ਕੁਰਲਾਉਂਦਾ ਬਾਬਾ ਜੀ ਦੇ ਕੋਲ ਆ ਗਿਆ ਤੇ ਬਾਬਾ ਜੀ ਨੇ ਕਿਹਾ, ਰੱਬ ਦਾ ਭਾਣਾ ਮੰਨੋ। ਤੇ ਸਾਨੂੰ ਸਾਰੇ ਪਰਿਵਾਰ ਨੂੰ ਬਾਬਾ ਜੀ ਨੇ ਧੀਰਜ ਦਿੱਤਾ। ਤੇ ਜਦੋਂ ਕੁਝ ਦਿਨ ਹੋ ਗਏ ਲੜਕੇ ਗੁਜ਼ਰੇ ਨੂੰ, ਤਾਂ ਸਾਡੇ ਗ੍ਰਹਿ ਵਿਖੇ ਆਏ ਤੇ ਆ ਕੇ ਸਾਰੇ ਕਮਰਿਆਂ ਦੇ ਵਿੱਚ ਦੇਖਿਆ, ਝਾਤੀਆਂ ਮਾਰੀਆਂ ਤੇ ਆਖਣ ਲੱਗੇ, ਸੇਜਾਂ ਸੁੰਨੀਆਂ ਪਈਆਂ ਨੇ, ਜੇ ਛੋਲਿਆਂ ਦੀ ਤਰੀ ਨਾਲ ਰੋਟੀ ਖਵਾ ਦਿੰਦੋ ਤਾਂ ਸਿਰ ਦਾ ਸਿਰ ਨਾ ਦੇਣਾ ਪੈਂਦਾ। ਕਹਿਣ ਤੋਂ ਭਾਵ ਕਿ ਜੇ ਨਾ ਮਾਸ ਪਾਉਂਦਾ ਤੇ ਸਿੰਪਲ ਪ੍ਰਸ਼ਾਦਾ ਛਕਾ ਦਿੰਦਾ ਤਾਂ ਸਿਰ ਦੇ ਬਦਲੇ ਸਿਰ ਨਾ ਦੇਣਾ ਪੈਂਦਾ। ਤਾਂ ਫਿਰ ਮਿਹਰਾਂ ਦੇ ਘਰ ਦੇ ਵਿੱਚ ਵੀ ਆ ਕੇ ਕਹਿੰਦੇ ਕਿ ਇਹ ਕਣਕ ਦਾ ਵੱਢ ਹੈ, ਅਸੀਂ ਆਪ ਰਾਖੀ ਕਰਾਂਗੇ। ਸੰਗਤਾਂ ਨੇ ਸਾਡੇ ਵੱਲੋਂ ਬੇਨਤੀ ਕੀਤੀ ਕਿ ਮਹਾਰਾਜ ਆਪ ਜੀ ਕਿਰਪਾ ਕਰੋ, ਇਹਨਾਂ ਦਾ ਇਕਲੌਤਾ ਪੁੱਤਰ ਸੀ, ਉਹ ਵੀ ਦੁਨੀਆ ਤੋਂ ਚਲਿਆ ਗਿਆ, ਹੁਣ ਪੱਠੇ ਪਾਉਣ ਵਾਲਾ ਕੋਈ ਦੇ ਦਿਓ। ਤਾਂ ਬਾਬਾ ਜੀ ਬੋਲੇ, ਅਸੀਂ ਇੱਥੇ ਆਪ ਹੀ ਆ ਜਾਵਾਂਗੇ, ਹੋਰ ਕਿਸੇ ਦੀ ਕੀ ਲੋੜ ਹੈ। ਸੋ ਮਹਾਂਪੁਰਖਾਂ ਨੇ ਜਦੋਂ ਇਹ ਬਚਨ ਕੀਤੇ ਤੇ ਕੁਝ ਸਮਾਂ ਪਾ ਕੇ ਬਾਬਾ ਜੀ ਦੀ ਕਿਰਪਾ ਸਦਕਾ ਇੱਕ ਲੜਕੇ ਨੇ ਫਿਰ ਉਹਨਾਂ ਦੇ ਘਰ ਜਨਮ ਲਿਆ। ਸੋ ਬਾਬਾ ਜੀ ਦੀ ਬੜੀ ਅਪਾਰ ਕਿਰਪਾ ਪਰਿਵਾਰ ਦੇ ਉੱਪਰ। ਸੋ ਬਾਬਾ ਜੀ ਦੇ ਬਚਨਾਂ ਦੇ ਸਦਕਾ ਉਸ ਦਿਨ ਤੋਂ ਲੈ ਕੇ ਹਲੇ ਤੱਕ ਪਰਿਵਾਰ ਬਿਲਕੁਲ ਵੈਸ਼ਨੋ ਬਿਰਤੀ ਦੇ ਵਿੱਚ ਬਾਬਾ ਜੀ ਦੇ ਬਚਨਾਂ ਦੇ ਉੱਪਰ ਪੂਰਾ ਪਹਿਰਾ ਦੇ ਰਿਹਾ ਹੈ। ਸੋ ਆਓ ਪਿਆਰਿਓ, ਆਪਾਂ ਵੀ ਮਹਾਂਪੁਰਖਾਂ ਦੇ ਬਚਨਾਂ ਦੀ ਮੰਨੀਏ, ਮਹਾਂਪੁਰਖਾਂ ਦੇ ਬਚਨਾਂ ਦੇ ਉੱਪਰ ਚੱਲੀਏ ਅਤੇ ਮਲਪਾ ਖਾਣਿਆਂ ਦਾ ਤਿਆਗ ਕਰੀਏ, ਕਿਉਂਕਿ ਬਾਬਾ ਜੀ ਕਹਿੰਦੇ ਹੁੰਦੇ ਸਨ ਕਿ ਜਿੰਨੀਆਂ ਬੋਟੀਆਂ ਮਾਸ ਦੀਆਂ, ਓਨੀ ਵਾਰੀ ਸਿਰ ਵਢਾਉਣਾ ਪਵੇਗਾ। ਸੋ ਆਓ ਆਪਾਂ ਵੀ ਮਲਪਕ ਖਾਣਿਆਂ ਦਾ ਤਿਆਗ ਕਰੀਏ, ਜੀਵ ਹੱਤਿਆ ਨਾ ਕਰੀਏ, ਕਿਉਂਕਿ ਹਰ ਇੱਕ ਜੀਵ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਦਾ ਵਾਸਾ ਹੈ। ਸੋ ਬਾਣੀ ਵੀ ਸਾਨੂੰ ਇਹੋ ਸਮਝਾ ਰਹੀ ਹੈ ਕਿ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕੇਹੋ ਪੁਕਾਰ। ਮਹਾਂਪੁਰਖ ਪੁਕਾਰ ਪੁਕਾਰ ਕੇ ਕਹਿੰਦੇ ਹਨ ਕਿ ਹਰ ਇੱਕ ਜੀਵ ਦੇ ਵਿੱਚ ਉਸ ਪਰਮਾਤਮਾ ਦਾ ਵਾਸਾ ਹੈ। ਸੋ ਆਪਾਂ ਕਿਉਂ ਜੀਵਾਂ ਨੂੰ ਮਾਰਨਾ ਹੈ? ਕਿਉਂਕਿ ਉਹਨਾਂ ਨੂੰ ਜੇ ਸਾਨੂੰ ਜੀਣ ਦਾ ਅਧਿਕਾਰ ਹੈ ਤਾਂ ਉਹਨਾਂ ਨੂੰ ਵੀ ਜੀਣ ਦਾ ਅਧਿਕਾਰ ਹੈ। ਸੋ ਗੁਰਮੁਖ ਪਿਆਰਿਓ, ਆਓ ਆਪਾਂ ਵੀ ਮਲ ਪਾਖਾਨਿਆਂ ਦਾ ਤਿਆਗ ਕਰੀਏ, ਗੁਰੂ ਵਾਲੇ ਬਣੀਏ, ਸੇਵਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਸ ਕਿਰਪਾ ਕਰਕੇ ਕਰ ਲੈਣ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਆਗੈ ਸੀਸ ਭੇਟ ਦਿਓ, ਸੀਸ ਭੇਟ ਦਿਓ।